ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਮਿੱਤਰੋ ਸਵਾਗਤ ਕਰਦੇ ਤੇ ਮੈਂ Mahanveer Singh Dhillon ਬਾਈ। ਸਵੇਰੇ ਸਬਜ਼ੀ ਮੰਡੀ ਦੀ ਵੀਡੀਓ ਬਣਾਈ ਸੀ ਖੰਨੇ, ਬਹੁਤ ਪਿਆਰ ਦਿੱਤਾ ਬਾਈ ਜੀ। ਅੱਜ ਬਾਸਮਤੀ ਦੇ ਰੇਟ ਤਾਜ਼ੇ ਤਾਜ਼ੇ ਗਰਾਊਂਡ ਲੱਗਿਆ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬਾਈ, ਵਧੀਆ ਜੀ।
ਸਿਹਤਾਂ ਕਿਵੇਂ ਆਪਣੀਆਂ ਜੀ? ਚਲੋ ਬਹੁਤ ਵਧੀਆ ਬਾਈ ਜੀ। ਆਪਣੀ ਜਿੱਥੇ ਆਪਾਂ ਖੜੇ ਆ ਖੰਨੇ ਮੰਡੀ ਦੇ ਵਿੱਚ, ਕਿਹੜੀ ਦੁਕਾਨ ਆ ਗਈ, ਕਿਹੜੀ ਫੜ ਆ ਗਈ ਜੀ ਆਪਣੀ?
Ajmer Singh and company, Ajmer Singh ਪੂਰਵੇ ਵਾਲੀ ਦੁਕਾਨ ਹੈ।
ਸਹੀ ਹੈ ਜੀ। ਤੇ ਬਾਈ ਜੀ ਆਪਣੇ ਅੱਜ ਕਿੰਨੀਆਂ ਕੁ ਢੇਰੀਆਂ ਆਈਆਂ ਸੀ ਬਾਸਮਤੀ ਦੀਆਂ, ਕਿਹੜੀ ਕਿਹੜੀ ਵੈਰਾਈਟੀ ਆਈ ਸੀ ਤੇ ਕੀ ਕੀ ਰੇਟ ਰਹੇ ਆ ਜੀ?
ਵੈਰਾਈਟੀ ਇੱਕੋ ਹੀ ਆਉਂਦੀ ਹੈ ਵੀਰੇ ਹਜੇ, ਪੰਦਰਾਂ ਸੌ ਨੌ।
ਅਗੇਤੀ ਵੈਰਾਈਟੀ ਜਿਹੜੀ ਪੰਦਰਾਂ ਸੌ ਨੌ ਸਿਰਫ ਇਹੀ ਆਈ ਜਾਂਦੀ ਹੈ ਜੀ, ਹਨਾ? ਕੋਈ ਇੱਥੇ ਮਤਲਬ ਹਾਲੇ ਸੋਲਾਂ ਬਾਨਵੇਂ ਤਾਂ ਨਹੀਂ ਆਉਣ ਲੱਗੀ ਜੀ?
ਹਾਂਜੀ ਹਾਂਜੀ। ਨਹੀਂ ਵੀਰੇ, ਹਜੇ ਨਹੀਂ ਆਈ।
ਹਲੇ ਨਹੀਂ ਆਉਣ ਲੱਗੀਆਂ। ਕਿੰਨੀਆਂ ਕੁ ਢੇਰੀਆਂ, ਮਤਲਬ ਕਿੰਨਾ ਕੁ ਕਿੰਨਾ ਕੁ ਮਾਲ ਆਇਆ ਸੀ ਯਾਨੀ ਪੰਦਰਾਂ ਸੌ?
ਪੂਰੀ ਮੰਡੀ 'ਚ
ਹਾਂ, ਆਪਣੀ ਆਪਣੀ ਫੜ ਤੇ ਜੇ ਗੱਲ ਕਰੀਏ
ਆਪਣੀ ਫੜ 'ਤੇ ਅੱਜ ਹਜ਼ਾਰ ਕੁ ਬੋਰੀ ਆਈ ਸੀ।
ਹਜ਼ਾਰ ਕੁ ਬੋਰੀ ਆਈ ਸੀ ਨਾ। ਤੇ ਕਿੰਨਾ ਕੁ ਰੇਟ ਰਿਹਾ ਬਾਈ ਜੀ?
ਬਾਈ ਇਕੱਤੀ ਸੌ ਰੁਪਏ ਸਿਰਾ ਦੀ।
ਸਿਰਾ ਰੇਟ ਲਿਆ ਇਕੱਤੀ ਸੌ ਰੁਪਈਆ ਨਾ। ਘੱਟੋ ਘੱਟ ਰੇਟ ਜਿਵੇਂ ਮੰਨ ਕੇ ਚਲੋ ਵੀ ਕਿੰਨਾ ਗਿਆ?
ਅਠਾਈ ਸੌ, ਅਠਾਈ ਸੌ ਤੋਂ ਲੈ ਕੇ ਇਕੱਤੀ ਸੌ ਤੱਕ ਰੇਟ ਰਿਹਾ।
ਅਠਾਈ ਸੌ ਜੀ। ਅਠਾਈ ਸੌ ਰੁਪਈਏ ਤੋਂ ਲੈ ਕੇ ਇਕੱਤੀ ਸੌ ਰੁਪਈਏ ਤੱਕ ਰੇਟ ਜਿਹੜਾ ਖੰਨੇ ਮੰਡੀ ਦੇ ਵਿੱਚ ਅੱਜ ਚੱਲਿਆ ਆਪਣੀ ਫੜ ਤੇ ਜੀ।
ਹਾਂਜੀ,
ਹੋਰ ਮਾੜਾ ਮੋਟਾ ਕੋਈ ਇਕੱਤੀ ਸੌ ਤੀਹ ਪੈਂਤੀ ਮਾੜਾ ਮੋਟਾ ਉੱਪਰ ਥੱਲੇ ਵੀ
ਐ ਹੈਗਾ ਪੰਜਾਹ ਰੁਪਏ ਤੱਕ ਵੀ ਵਿਕੀਆਂ ਨੇ, ਇਕੱਤੀ ਸੌ ਪੰਜਾਹ ਆਲ ਓਵਰ ਮੰਡੀ 'ਚ।
ਸਾਢੇ ਇਕੱਤੀ ਸੌ ਤੱਕ ਆਲ ਓਵਰ ਮੰਡੀ ਦੀ ਗੱਲ ਕਰੀਏ ਜੀ, ਹਨਾ? ਸਹੀ ਹੈ ਜੀ, ਸਹੀ ਹੈ। ਤੇ ਐਤਕੀ ਬਾਈ ਜੀ ਤੁਹਾਨੂੰ ਕੀ ਲੱਗਦਾ, ਝਾੜ ਅੱਗੇ ਨਾਲੋਂ ਮਤਲਬ ਵੱਧ ਲੱਗਦੇ ਜਾਂ ਘੱਟ?
ਘੱਟ ਹੈ ਵੀਰੇ ਝਾੜ।
ਐਤਕੀ ਝਾੜ ਘੱਟ ਲੱਗਦੇ, ਕਿਉਂਕਿ ਸੇਠ ਸਾਹਿਬ ਕੋਲੇ ਤਾਂ ਸਾਰੀ ਨੌਲੇਜ ਹੁੰਦੀ ਹੈ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਕਿਹੜੇ ਕਿਸਾਨ ਕੋਲੇ ਕਿੰਨੀ ਫਸਲ, ਕਿੰਨੇ ਕਿੱਲਿਆਂ ਦਾ ਮਾਲ ਆਉਂਦਾ ਜੀ, ਹਨਾ?
ਹਾਂਜੀ
ਪਿਛਲੀ ਵਾਰੀ ਕਿੰਨੇ ਗੱਟੇ ਹੋਏ ਸੀ, ਸਾਰੀਆਂ ਪਰਚੀਆਂ ਬਾਈ ਜੀ ਕੋਲੇ ਹੁੰਦੀਆਂ। ਬਾਈ ਜੀ ਦੱਸ ਰਿਹਾ ਵੀ ਐਤਕੀ ਮੌਸਮ ਕਰਕੇ ਥੋੜਾ ਜਿਹਾ ਝਾੜ ਜਿਹੜਾ ਘੱਟ ਲੱਗਦਾ।
ਹਾਂਜੀ, ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਜ਼ਿਆਦਾ ਜੀਰੀ ਨਿਸਰਦੀ ਹੈ ਜਿਵੇਂ, ਉਹਦੇ 'ਚ ਫਿਰ ਫਰਕ ਪੈ ਜਾਂਦਾ।
ਹਾਂਜੀ, ਜਦੋਂ ਗਲਤ ਟਾਈਮ ਤੇ ਬਾਰਿਸ਼ ਹੋ ਜੇ, ਹਨਾ ਜੀ, ਧੁੱਪ ਵੀ ਜ਼ਰੂਰੀ ਹੈ।
ਧੁੱਪ ਵੀ ਜ਼ਰੂਰੀ ਹੈ ਨਾ, ਉਹਦੇ ਕਰਕੇ ਦਾਣਾ ਹਲਕਾ ਪੈ ਗਿਆ।
ਸਹੀ ਗੱਲ ਹੈ ਜੀ, ਸਹੀ ਹੈ ਜੀ। ਤੇ ਬਾਈ ਜੀ ਆਪਣੇ ਜੇ ਫੜ ਤੇ ਕੋਈ ਮਾਲ ਸ਼ਾਲ ਲਿਆਉਣਾ ਚਾਹੁੰਦਾ ਕਿਸਾਨ ਵੀਰ, ਹਨਾ, ਆਪਣਾ ਨੰਬਰ ਕਿੰਨਾ ਆ ਗਿਆ, ਫੋਨ ਨੰਬਰ?
ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਜ਼ੀਰੋ ਅੱਠ ਸੌ ਚੁਰੰਜਾ,
ਅਠਾਨਵੇਂ ਸੱਤ ਤਰੇਹਠ ਜ਼ੀਰੋ ਜ਼ੀਰੋ ਅੱਠ ਸੌ ਚੁਰੰਜਾ। ਇੱਕ
ਇਹ ਅਜਮੇਰ ਸਿੰਘ ਪੂਰਬਾ ਜੀ ਦਾ ਨੰਬਰ ਹੈ।
ਅਜਮੇਰ ਸਿੰਘ ਪੂਰਬਾ, ਪੂਰਬਾ ਜੀ ਦਾ ਨੰਬਰ ਬਾਈ ਜੀ।
ਪੂਰਬਾ।
ਬਾਕੀ ਤੁਸੀਂ ਨੰਬਰ ਸਕਰੀਨ ਤੇ ਵੀ ਅਸੀਂ ਲਾ ਦਿਆਂ, ਕਨੈਕਟ ਕਰ ਲਓ। ਬਾਈ ਹੁਣ ਛੋਟੀ ਜਾਣਕਾਰੀ ਦਿਓ ਵੀ ਐਤਕੀ ਬਾਕੀ ਆਲ ਓਵਰ ਬਾਸਮਤੀ ਹੋਰਾਂ ਵੈਰਾਈਟੀਆਂ ਦੀ ਵੀ ਗੱਲ ਕਰੀਏ ਵੀ ਕੀ ਲੱਗਦਾ ਜੀ ਰੇਟ ਪਰ ਨਾਲੋਂ ਯਾਨੀ ਐਤਕੀ ਵਧਣ ਦੀ ਸੰਭਾਵਨਾ ਜਾਂ ਉਹਨੇ ਕਰਨ ਦੀ ਸੰਭਾਵਨਾ ਜੀ?
ਵਧਣਾ ਚਾਹੀਦਾ ਇਸ ਵਾਰ, ਵਧਿਆ ਹੀ ਹੋਇਆ ਪਹਿਲਾਂ। ਰੇਟ ਤਾਂ ਠੀਕ ਹੈ, ਝਾੜ ਦੀ ਮਾਰ ਪੈਂਦੀ ਹੈ।
ਠੀਕ ਹੈ, ਝਾੜ ਦੀ ਮਾਰ ਪੈਂਦੀ। ਰੇਟ ਪਿਛਲੇ ਸਾਲ ਨਾਲੋਂ ਯਾਨੀ ਐਤਕੀ ਜ਼ਿਆਦਾ ਰਹਿਣ ਦੀ ਸੰਭਾਵਨਾ ਹੈਗੀ
ਆ ਠੀਕ ਹੈ ਰੇਟ, ਯਾਨੀ ਕਿ ਪਿਛਲੇ ਸਾਲ ਨਾਲੋਂ ਥੋੜ੍ਹਾ ਜਿਹਾ ਆਪੇ ਹੈ।
ਆਪੇ ਆ। ਜਦੋਂ ਆਹ ਦਿਨਾਂ ਦੇ ਵਿੱਚ ਬਾਸਮਤੀ ਆਈ ਸੀ ਪਿਛਲੇ ਸਾਲ ਥੋੜਾ ਘੱਟ ਸੀ ਯਾਨੀ ਇਦੋਂ ਜੀ।
ਹਾਂਜੀ ਹਾਂਜੀ
ਸਹੀ ਹੈ ਜੀ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਆ ਜੀ, ਹਨਾ, ਕਿੰਨੀਆਂ ਕੁ ਵੈਰਾਈਟੀਆਂ ਆਉਂਦੀਆਂ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਆਉਂਦੀਆਂ ਜੀ। ਇੱਧਰ ਜਾਨੀ ਅਠਾਰਾਂ ਸੰਤਾਲੀ ਸੋਲਾਂ ਬਾਨਵੇਂ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਵੇਖਣ ਨੂੰ ਮਿਲੂਗੀ ਸਭ ਤੋਂ ਪਹਿਲਾਂ।
ਹਾਂਜੀ ਹਾਂਜੀ, ਆਊਗੀ, ਹਜੇ ਲੇਟ ਆਣੀ ਆ ਉਹ।
ਸਹੀ ਹੈ ਜੀ, ਸਹੀ ਹੈ ਜੀ। ਬਾਕੀ ਮੁੱਛਲ ਝੋਨਾ ਆ ਜਾਣਾ ਜੀ ਨਾਲ ਦੀ ਨਾਲ, ਹਨਾ?
ਹਾਂਜੀ ਹਾਂ, ਉਹ ਸਕਾ ਸੁੱਕੀ ਆਊਗੀ ਨਾ ਪਕਾ ਕੇ, ਇਹ ਹਜੇ ਥੋੜ੍ਹੀ ਨਰਮ ਵੀ ਹੁੰਦੀ ਹੈ।
ਹਾਂਜੀ, ਨਰਮ ਹੁੰਦੀ ਆ ਇਹ, ਇਹ ਖਰੀਦਦੇ ਵੀ ਨਰਮ ਹੀ ਜ਼ਿਆਦਾ, ਹਨਾ ਜੀ।
ਹਾਂਜੀ ਹਾਂਜੀ, ਉਹ ਥੋੜ੍ਹੀ ਜਿਹੀ ਫਿਰ ਹੱਥਾਂ ਹੱਥਾਂ ਦੀ ਚੜ੍ਹਾਈ ਹੁੰਦੀ ਹੈ।
ਇੱਕ ਸੱਚ ਹੋਰ ਜਾਣਕਾਰੀ ਦਿਓ ਜੀ, ਕਿਹੜੀ ਕਿਹੜੀ ਬਾਸਮਤੀ ਕਿਸਾਨ ਜ਼ਿਆਦਾ ਸੁਕਾ ਕੇ ਲਿਆਉਣ, ਕਿਉਂਕਿ ਇਹ ਬਹੁਤ ਰੌਲਾ ਪੈਂਦਾ ਹਨਾ, ਕਿਉਂਕਿ ਉਲਝ ਜਾਂਦੇ ਆ ਕਿਸਾਨ ਭਰਾ।
ਜਿਹੜੀ ਹੁਣ ਪਹਿਲੇ ਹਫ਼ਤੇ ਅਕਤੂਬਰ ਦੇ ਆਉਣੀ ਹੈ, ਇਹ ਆਉਣੀ ਹੈ ਥੋੜ੍ਹੀ ਜਿਹੀ ਨਰਮ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜੀ ਉਹ ਤੋਂ ਬਾਅਦ ਆਉਣੀ ਉਹ ਸੁੱਕੀ ਆਉਣੀ।
ਉਹ ਸੁੱਕੀ ਆਉਣੀ ਹੈ ਚਾਹੇ ਉਹ ਕੋਈ ਵੀ ਵੈਰਾਈਟੀ ਹੋਵੇ ਜੀ।
ਹਾਂਜੀ, ਕੋਈ ਵੀ ਵੈਰਾਈਟੀ,
ਤੇ ਮੁੱਛਲ ਝੋਨਾ ਮਤਲਬ ਜਿਹੜਾ ਹੁੰਦਾ ਜੀ ਚੌਦਾਂ ਸੌ, ਉਹ ਵੀ ਸੁੱਕਾ ਹੀ ਲੈਂਦੇ ਲੋਕ।
ਉਹ ਵੀ ਸੁੱਕਾ ਹੀ ਆਉਂਦਾ। ਹਾਂਜੀ,
ਤੇ ਜਿਹੜੀ ਇੱਕ ਸਤਾਰਾਂ ਅਠਾਰਾਂ ਬਾਸਮਤੀ ਹੈ ਜੀ।
ਸਭ ਕੋਈ ਵੀ ਜਿਹੜੀ ਆਊਗੀ ਬਾਸਮਤੀ ਅਕਤੂਬਰ ਦੇ ਪੰਦਰਾਂ ਤੋਂ ਬਾਅਦ, ਉਹ ਸੁੱਕੀ ਓ ਆਉਣੀ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਹੈ ਜੀ। ਤੇ ਬਾਈ ਝੋਨੇ ਦੀ ਖਰੀਦ ਸ਼ੁਰੂ ਹੋ ਗਈ ਅੱਜ ਜੀ?
ਅੱਜ ਤਾਂ ਹੋਈ ਤਾਂ ਹੈ ਨਹੀਂ ਵੈਸੇ, ਗੌਰਮੈਂਟ ਦਾ ਭਾਅ ਲੱਗਿਆ ਤਾਂ ਹੈ ਨਹੀਂ ਕੋਈ ਅਜੇ।
ਲੱਗਿਆ ਨਹੀਂ ਹਲੇ ਭਾਜੀ। ਵੈਸੇ ਅੱਜ ਤੋਂ ਕਹਿੰਦੇ ਹੁੰਦੇ ਵੀ ਕਹਿੰਦੇ ਸੀ ਵੀ ਜਿਵੇਂ ਹਾਂਜੀ ਮਾਲ ਤਿਆਰ ਨਹੀਂ ਹੋਇਆ।
ਖਰੀਦ ਤਾਂ ਸ਼ੁਰੂ ਹੈ, ਹਜੇ ਮਾਲ ਹੀ ਤਿਆਰ ਨਹੀਂ ਹੈਗਾ ਕੋਈ।
ਐਤਕੀ ਨਮੀ ਕਿੰਨੀ ਰੱਖੀ ਹੈਗੀ ਜੀ ਮੋਇਸਚਰ?
ਮੋਇਸਚਰ ਤਾਂ ਉਹੀ ਹੈ ਸਤਾਰਾਂ ਹੀ।
ਸਤਾਰਾਂ ਦੇ ਨੇੜੇ ਤੇ ਨਾ।
ਹਾਂਜੀ।
ਠੀਕ ਹੈ ਭਾਈ, ਬਹੁਤ ਬਹੁਤ ਵਧੀਆ ਜਾਣਕਾਰੀ ਦਿੱਤੀ ਭਰਾ ਨੇ, ਬਹੁਤ ਬਹੁਤ ਟਾਈਮ ਦਿੱਤਾ ਬਾਈ ਜੀ।
ਓਕੇ ਬਾਈ, ਧੰਨਵਾਦ।
ਜੇ ਵੀਡੀਓ ਚੰਗੀ ਲੱਗਦੀ ਹੈ ਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤੁਹਾਡਾ ਵੀ ਫਾਇਦਾ ਹੋ ਜਾਣਾ, ਸਾਰਿਆਂ ਵੀਰਾਂ ਦਾ ਫਾਇਦਾ ਹੋ ਜਾਣਾ, ਤਾਂ ਕਿ ਰੋਜ਼ ਜਿਹੜੇ ਤਰ੍ਹਾਂ ਆਪਾਂ ਖੰਨੇ ਮੰਡੀ ਦੇ ਰੇਟ ਪਾਇਆ ਕਰਾਂਗੇ। ਠੀਕ ਹੈ ਭਰਾ ਜੀ, ਓਕੇ। ਲਓ ਜੀ,
ਧੰਨਵਾਦ ਜੀ।
ਲਓ ਜੀ, ਆੜ੍ਹਤੀਏ ਵੀਰ ਨਾਲ ਗੱਲਬਾਤ ਕਰਨ ਤੋਂ ਬਾਅਦ ਆਪਾਂ ਸਿੱਧਾ ਇੱਧਰ ਕਿਸਾਨਾਂ ਕੋਲੇ ਆ ਗਏ ਜੀ। ਇੱਥੇ ਬਾਈਆਂ ਤੋਂ ਪੁੱਛਦੇ ਆ ਵੀ ਐਤਕੀ ਜਿਵੇਂ ਖਰੀਦ ਤੇ ਰੇਟ ਵਗੈਰਾ ਕੀ ਰਹੇ ਆ ਜੀ, ਕਿਉਂਕਿ ਨਾ ਆਹ ਜਿਹੜਾ ਮਹੀਨਾ ਚੱਲੀ ਜਾਂਦਾ ਇਹਦੇ ਚ ਪੰਦਰਾਂ ਸੌ ਨੌ ਬਾਸਮਤੀ ਜ਼ਿਆਦਾ ਆ ਰਹੀ ਹੈ। ਤੋਲ ਲੱਗੀ ਜਾਂਦਾ ਰਾਤ ਦੇ ਤਕਰੀਬਨ ਜਿਹੜੇ ਆ ਸੱਤ ਵੱਜ ਗਏ ਤੇ ਛੇ ਵੱਜ ਕੇ ਬਵੰਜਾ ਮਿੰਟ ਹੋ ਗਏ, ਯਾਨੀ ਸੱਤ ਵੱਜ ਗਏ ਜੀ ਤਕਰੀਬਨ। ਇੱਧਰ ਕਿਸਾਨ ਭਰਾ ਬੈਠੇ ਆਪਣੇ ਤੇ ਬਾਈਆਂ ਨਾਲ ਦੋ ਚਾਰ ਸਵਾਲ ਕਰਾਂਗੇ ਵੀ ਐਤਕੀ ਝਾੜ ਝੁੜ ਕਿਵੇਂ ਲੱਗਦਾ, ਕੀ ਹਾਲ ਚਾਲ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? ਸਿੱਧਾ ਕਹਿਮਾ ਜੀ ਬਜ਼ੁਰਗ, ਹੱਥ ਮਿਲਾਓ ਜੀ।
ਹਾਂ ਠੀਕ ਹੈ, ਠੀਕ ਹੈ। ਆਓ ਜੀ।
ਤੇ ਬਾਈ ਜੀ ਨਾਲ ਗੱਲਬਾਤ ਕਰਦੇ। ਬਾਈ ਜੀ, ਆਪਣੀ ਜਿਹੜੀ ਬਾਸਮਤੀ ਹੈ ਪੰਦਰਾਂ ਸੌ ਨੌ ਹੈ ਜੀ।
ਹਾਂ, ਪੰਦਰਾਂ ਸੌ ਨੌ ਹੈ ਭਾਈ।
ਇੱਕ ਮਿੰਟ ਮਾਈਕ ਲਾ ਦਈਏ ਬਾਈ ਜੀ ਦੇ ਨਾ, ਇਹ ਕਿੱਥੇ ਲਾਈਏ ਜੀ, ਆਵਾਜ਼ ਆ ਜੂਗੀ ਨਾ ਪ੍ਰੋਪਰ।
ਲਾ ਦਿਓ ਜੀ ਫਿਰ।
ਤੇ ਐਤਕੀ ਮਤਲਬ ਰੇਟ ਕਿੰਨਾ ਲੱਗਿਆ ਆਪਣਾ ਪੰਦਰਾਂ ਸੌ ਨੌ ਦਾ ਜੀ?
ਹਾਂਜੀ। ਰੇਟ ਆਪਣਾ ਜੀ ਉਹੀ ਕਹਿ ਲਓ ਸਤਾਈ ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਹੈ ਜੀ।
ਸਤਾਈ ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਜਿਹੜੀ ਆਪਣੇ ਬਾਸਮਤੀ ਇੱਥੇ ਵਿਕ ਰਹੀ ਆ ਨਾ।
ਤਿੰਨ ਹਜ਼ਾਰ ਤੱਕ, ਹਾਂਜੀ ਹਾਂਜੀ।
ਕੋਈ ਕੋਈ ਢੇਰੀ ਹੈ ਜਿਹੜੀ ਇੱਕ ਦੋ ਢੇਰੀਆਂ ਇੱਕ ਦੁੱਕਾ ਜੋ ਇਕੱਤੀ ਸੌ ਵਿਕ ਰਹੀ ਹੈ।
ਕੋਈ ਇਕੱਤੀ ਸੌ ਤੱਕ ਗਈ ਹੈ, ਹਾਂਜੀ।
ਸਹੀ ਹੈ। ਵੈਸੇ ਜੇ ਆਪਾਂ ਐਵਰੇਜ ਰੇਟ ਦੀ ਗੱਲ ਕਰੀਏ ਵੀ ਤਿੰਨ ਹਜ਼ਾਰ ਦੇ ਨੇੜੇ ਤੇ।
ਹਾਂ, ਤਿੰਨ ਹਜ਼ਾਰ ਦਾ ਜੀ, ਤਿੰਨ, ਹਾਂਜੀ।
ਸਹੀ ਹੈ ਜੀ, ਹਨਾ। ਇੱਕ ਬਾਈ ਜੀ ਆਪਣੇ ਐਤਕੀ ਝਾੜ ਕਿਵੇਂ ਲੱਗਦੇ ਪਰ ਨਾਲੋਂ ਜੀ?
ਝਾੜ ਘੱਟ ਹੈ ਜੀ, ਬਹੁਤ ਘੱਟ ਹੈ ਜੀ, ਹਾਂਜੀ।
ਝਾੜ ਘਟ ਗਿਆ, ਕੀ ਰੀਜਨ ਮੰਨਦੇ, ਮਤਲਬ ਮੌਸਮ ਦਾ ਫਰਕ ਹੈ ਜੀ?
ਮੌਸਮ ਦਾ ਫਰਕ ਹੈ ਜੀ, ਮੀਂਹ ਪਈ ਗਿਆ ਜੀ, ਮੀਂਹਾਂ ਨੇ ਝਾੜ ਘਟਾਤਾ ਜੀ ਇਹ।
ਠੀਕ ਹੈ, ਸਹੀ ਹੈ ਜੀ।
ਹਾਂ, ਕੁਛ ਵਾਇਰਸ ਵੀ ਤਾਂ ਜੀਰੀ ਦੇ ਵਿੱਚ, ਫਸਲ ਦੇ ਵਿੱਚ ਸਾਰੀ 'ਚ
ਜਿਵੇਂ ਪਿਛਲੇ ਸਾਲ ਇਹ ਮਤਲਬ ਕਿੰਨਾ ਕੁ ਕੁਆਂਟਲ ਨਿਕਲ ਜਾਂਦੀ ਸੀ ਤੇ ਐਤਕੀ ਮਤਲਬ ਕਿੰਨਾ ਕੁ ਫਰਕ ਲੱਗਦਾ ਜੀ
ਚੌਵੀ ਪੱਚੀ ਤੱਕ ਨਿਕਲ ਜਾਂਦੀ ਸੀ ਵਧੀਆ। ਹਾਂਜੀ ਹਾਂਜੀ, ਹਾਂ, ਚੌਵੀ ਪੱਚੀ, ਹਾਂਜੀ।
ਪਿਛਲੇ ਸਾਲ? ਐਤਕੀ ਐਤਕੀ ਕਿੰਨਾ ਕੁ ਫਰਕ?
ਆਈ ਤਾਂ ਬਹੁਤ ਘੱਟ ਹੈ ਜੀ, ਵਿੱਚ ਸੱਤ ਅੱਠ ਵਾਲੇ ਵੀ ਹੈਗੇ ਜੀ, ਸੱਤ ਅੱਠ ਕੁਇੰਟਲ ਵਾਲੇ, ਹਾਂਜੀ।
ਅੱਛਾ, ਇੰਨਾ ਮਤਲਬ ਝਾੜ ਦਾ ਫਰਕ ਹੈ ਜੀ।
ਚੌਦਾਂ ਪੰਦਰਾਂ ਤੇਰਾਂ ਚੌਦਾਂ ਬਸ।
ਔਨ ਐਵਰੇਜ ਦੀ ਗੱਲ ਕਰੀਏ ਸੋਲਾਂ ਸਤਾਰਾਂ ਕੁਆਂਟਲ ਦੇ ਨੇੜੇ
ਹਾਂ, ਪੰਦਰਾਂ ਸੋਲਾਂ ਦਾ ਹੈਗਾ ਜੀ, ਪੰਦਰਾਂ ਸੋਲਾਂ ਦਾ।
ਬਾਈ ਤੇ ਹੀ ਨਹੀਂ ਜਾਂਦੀ ਜੀ।
ਨਹੀਂ ਜਾਂਦੇ, ਘੱਟ ਆ ਜੀ, ਅੰਦਰ ਹੈ, ਵੀਹ ਤੋਂ ਅੰਦਰ ਹੈ ਜੀ। ਹਾਂਜੀ ਹਾਂਜੀ।
ਤਾਂ ਬਾਈ ਜੀ ਕੀ ਲੱਗਦਾ ਜੀ ਰੇਟ ਤੁਹਾਨੂੰ ਐਤਕੀ ਲੱਭੀ ਵਧਣਗੇ ਜਾਂ ਕੀ ਲੱਗ ਰਿਹਾ ਤੁਹਾਨੂੰ?
ਰੇਟ ਦੇਖੋ ਜੀ, ਹੁਣ ਇਹਨਾਂ ਦੇ ਹੱਥ 'ਚ ਜਾਰੀ, ਹੁਣ ਵਧਾਈ ਜਾਣ ਘਟਾਈ ਜਾਣ, ਜ਼ਿਮੀਂਦਾਰ ਦੇ ਹੱਥੋਂ ਤਾਂ ਨਿਕਲ ਜਾਣੀ ਆ ਹੁਣ ਇਹ। ਨਿਕਲ ਗਈ ਕਹਿ ਲਓ ਬਸ ਦਸ ਪੰਦਰਾਂ ਦਿਨ ਚ।
ਹਾਂ, ਸਹੀ ਹੈ ਜੀ। ਹੋਰ ਵੀ ਲਾਈ ਹੈ ਵੈਰਾਈਟੀ ਜੀ?
ਵੈਰਾਈਟੀ ਹੋਰ ਛੱਬੀ ਹੈ ਜੀ।
ਹੋਰ ਛੱਬੀ ਲਾਈ ਹੈ। ਉਹ ਉਹ ਮਤਲਬ ਹਲੇ ਇੱਕ ਦੋ ਦਿਨਾਂ ਚ ਉਹ ਵੀ
ਹਾਂ, ਉਹ ਹਲ ਪੰਜ ਸੱਤ ਦਿਨ ਨੂੰ, ਦਸ ਦਿਨ ਨੂੰ ਵੱਢਾਂਗੇ ਜੀ।
ਪੰਜ ਸੱਤ ਦਿਨ ਨੂੰ ਵੱਢਾਂਗੇ, ਉਹਦਾ ਸਰਕਾਰੀ ਰੇਟ ਹੀ ਹੁੰਦਾ ਜੀ, ਹਨਾ।
ਹਾਂਜੀ। ਉਹਦਾ ਸਰਕਾਰੀ ਰੇਟ ਹੁੰਦਾ ਜੀ, ਕੁਛ ਉਹਦਾ ਵੀ ਮੌਚਰ ਬਹੁਤ ਔਖਾ ਬਣਨਾ ਜੀ।
ਹੂੰ ਐਤਕੀ ਸੱਚ ਬਿਮਾਰੀ ਤੋਂ ਕਿਵੇਂ ਰਿਹਾ ਜੀ?
ਬਿਮਾਰੀ ਹੈਗੀ ਹੈ ਜੀ, ਬਿਮਾਰੀ ਸਾਰੀ ਜੀਰੀ 'ਚ ਹੈ, ਛੱਬੀ 'ਚ ਵੀ ਹੈਗੀ ਹੈ।
ਅੱਛਾ, ਬਿਮਾਰੀ ਆਈ ਐਤਕੀ। ਕਿਹੜੀ ਬਿਮਾਰੀ ਮਤਲਬ?
ਤੇ ਉਹ ਬੂਝਾ ਛੋਟਾ ਹੁੰਦਾ ਜੀ, ਵਾਇਰਸ ਵਾਇਰਸ ਹਾਂ,
ਮੈਨੂੰ ਬੂਝਾ ਹੀ ਛੋਟਾ ਰਹਿ ਜਾਂਦਾ, ਕੁਛ ਕੁਛ ਬੂਟੇ ਜਿਹੜੇ ਛੋਟੇ ਰਹਿ ਜਾਂਦੇ, ਖਾਸੇ ਰਹਿ ਗਏ ਛੋਟੇ।
ਉਸ ਖਾਸੇ ਰਹਿ ਗਏ ਜੀ ਵਿੱਚ ਛੋਟੇ ਕਈ ਨੇ ਤਾਂ ਮੰਨ ਲਓ ਖੇਤਾਂ ਦੇ ਖੇਤ ਸਾਫ ਉਹ ਵੀ ਹੋ ਗਏ, ਜਮਾ ਖਤਮ ਹੋ ਗਏ।
ਸਹੀ ਹੈ ਜੀ।
ਹਾਂਜੀ।
ਤੇ ਕੋਈ ਸਪਰੇਅ ਵਗੈਰਾ ਨਹੀਂ ਉਦੋਂ ਕੀਤੀ ਜੀ ਮਤਲਬ?
ਉਹਦੀ ਸਪਰੇਅ ਕੋਈ ਨਹੀਂ ਹੈਗੀ ਜੀ, ਉਹ ਸਪਰੇਆਂ ਸਪਰੂਆਂ ਲੋਕਾਂ ਨੇ ਕਰੀਆਂ ਤਾਂ ਉਹਦਾ ਕੋਈ ਇਲਾਜ ਨਹੀਂ ਹੈਗਾ ਜੀ, ਵਾਇਰਸ ਹੈ ਉਹ।
ਅੱਛਾ, ਉਹਦੀ ਕੋਈ ਇਲਾਜ ਨਹੀਂ ਹੋਇਆ। ਸਹੀ ਹੈ ਜੀ, ਯਾਨੀ ਨੁਕਸਾਨ ਹੋ ਗਿਆ ਉਹਦੇ ਕਰਕੇ।
ਹਾਂਜੀ, ਨੁਕਸਾਨ ਹੈਗਾ ਜੀ।
ਸਹੀ ਹੈ ਜੀ।
ਹਾਂਜੀ।
ਕਿੱਲੇ ਹੀ ਉਹਦੇ ਬਚੇ ਨੇ।
ਹਾਂਜੀ, ਬਹੁਤ ਬੰਦਿਆਂ ਦੇ ਨੁਕਸਾਨ ਹੋ ਗਿਆ ਜੀ। ਆਪਣੇ ਵੀ ਹੈਗਾ, ਚਲੋ ਦਸ ਪਰਸੈਂਟ ਹੈਗਾ ਨੁਕਸਾਨ ਉਹ 'ਚ ਵੀ।
ਅੱਠ ਨੌ ਕਿੱਲਿਆਂ 'ਚੋਂ ਦੋ ਦੋ ਕੁਆਂਟਲ ਹੋਏ ਨੇ।
ਹਾਂਜੀ
ਇਹ ਬਾਈ ਜਾਂਦੇ ਵੀ ਅੱਠ ਨੌ ਕਿੱਲਿਆਂ ਦੇ ਵਿੱਚੋਂ ਮਤਲਬ ਤਿੰਨ ਤਿੰਨ ਕਿੱਲੇ ਬਚੇ ਕਿੰਨੇ
ਬਾਰਾਂ ਤੇਰਾਂ ਕਿੱਲੇ, ਤਿੰਨ ਕਿੱਲੇ ਬਚੇ ਨੇ। ਅੱਠ ਨੌ ਅੱਠ ਨੌ ਕਿੱਲੇ ਉਹ ਦੋ ਦੋ ਤਿੰਨ ਤਿੰਨ ਕੁਆਂਟਲ ਹੋਣਗੇ।
ਬਾਕੀ ਸਾਰੇ ਜੀ? ਦੋ ਦੋ ਤਿੰਨ ਤਿੰਨ ਕੋਲ ਇੰਨਾ ਨੁਕਸਾਨ ਹੋਇਆ ਇੱਧਰ।
ਹਾਂਜੀ ਹਾਂਜੀ ਇੰਨਾ ਨੁਕਸਾਨ ਹੈ ਜੀ।
ਲੈ ਵੀ ਖੰਨੇ ਏਰੀਏ ਦੇ ਵਿੱਚ ਬਾਈ ਜੀ ਦੱਸਦੇ ਆ ਵੀ ਕਾਫੀ ਨੁਕਸਾਨ ਹੋਇਆ ਜਿਹੜਾ, ਇਹ ਮਤਲਬ ਬਾਰਿਸ਼ਾਂ ਕਰਕੇ ਹੋਇਆ ਜਾਂ ਮਤਲਬ ਵਾਇਰਸ ਹੈ ਜੀ?
ਹਾਂਜੀ, ਨੁਕਸਾਨ ਹੋਇਆ ਜੀ। ਨਹੀਂ, ਵਾਇਰਸ ਹੈ ਜੀ ਕੋਈ ਇਹ।
ਕੋਈ
ਹਾਂਜੀ, ਉਹ ਤਾਂ ਜੀਰੀ ਹੁਣ ਪੀਲੀ ਹੋਈ ਖੜੀ ਹੈ, ਖਤਮ ਜਮਾਂ ਹੀ ਲਾਲ ਜੀ ਹੋ ਗਈ ਹੋਰ ਲੋਟ ਦੀ।
ਕੋਈ ਮੌਕੇ ਤੇ ਐਗਰੀਕਲਚਰ ਯੂਨੀਵਰਸਿਟੀ ਵਾਲਿਆਂ ਨੂੰ ਕੋਈ ਡਾਕਟਰ ਨੂੰ ਸੱਦਣਾ ਸੀ,
ਨਹੀਂ ਜੀ, ਸੱਦੇ ਆ ਜੀ, ਬਥੇਰੀਆਂ ਦਵਾਈਆਂ ਦੁਈਆਂ ਪਾਈਆਂ ਜਿਨ੍ਹਾਂ ਦੇ ਹੈਗੀ ਹੈ ਮੰਨ ਲਓ ਜ਼ਿਆਦਾ, ਕੋਈ ਨਹੀਂ ਬਣੀ ਜੀ, ਨਹੀਂ ਬਣੀ।
ਨਹੀਂ ਬਣੀ ਗੱਲ ਜੀ। ਕੋਈ ਬੀਜ ਦਾ ਫਾਲਟ ਵੀ ਹੋ ਸਕਦਾ ਜੀ,
ਬੀ ਦਾ ਵੀ ਹੋ ਸਕਦਾ ਜੀ।
ਕੋਈ ਵੱਡੀ ਗੱਲ ਨਹੀਂ ਹਨਾ।
ਹਾਂ, ਹੋ ਸਕਦਾ ਜੀ, ਹੋ ਸਕਦਾ ਜੀ।
ਬਾਕੀ ਆਉਣ ਵਾਲੇ ਦਿਨਾਂ 'ਚ ਦੇਖਦੇ ਆਪਾਂ ਹੋਰ ਵੀ ਕਿਸਾਨ ਭਰਾਵਾਂ ਨਾਲ ਗੱਲਬਾਤ ਕਰਾਂਗੇ।
ਹਾਂਜੀ,
ਫਿਲਹਾਲ ਜਿਹੜਾ ਖੰਨੇ ਮੰਡੀ ਦੇ ਵਿੱਚ ਕਿ ਬਾਈ ਜੀ ਦੱਸਦੇ ਆ ਵੀ ਪਰ ਨਾਲੋਂ ਝਾੜ ਦਾ ਕਾਫੀ ਜਿਹੜਾ ਫਰਕ ਪਿਆ ਜੀ ਹਨਾ।
ਘੱਟ ਹੈ ਜੀ, ਘੱਟ ਹੈ, ਘੱਟ ਝਾੜ ਘੱਟ ਹੈ ਜੀ।
ਤੇ ਬਾਈ ਕਣਕ ਕਿਹੜੀ ਵੈਰਾਈਟੀ ਲਾਉਣੀ ਹੁਣ ਗਾਂਹ ਨੂੰ ਜੀ?
ਕਣਕ ਦੇਖੋ ਜੀ, ਹੁਣ ਆਹ ਸਤਾਸੀ ਲਾਵਾਂਗੇ ਜਾਂ ਤਾਂ।
ਸਤਾਸੀ ਇੱਧਰ ਜ਼ਿਆਦਾ ਲੱਗਦੀ ਹੈ ਜੀ,
ਹਾਂਜੀ ਹਾਂਜੀ, ਅੱਸੀ ਹੈ, ਇੱਕ ਸੱਤ ਸੌ ਸਤੱਤਰ ਹੈ ਜੀ।
ਸੱਤ ਸੌ ਸੱਤਰ ਹੈ ਜੀ, ਠੀਕ ਹੈ।
ਹਾਂ, ਸਤੱਤਰ। ਹਾਂ,
ਇੱਧਰ ਜਿਵੇਂ ਜੀਰੀ ਕਿਹੜੀ ਕਿਹੜੀ ਜ਼ਿਆਦਾ ਲੱਗਦੀ ਹੈ ਜੀ?
ਜੀਰੀ ਇੱਧਰ ਤਾਂ ਜ਼ਿਆਦਾ ਛੱਬੀ ਲੱਗਦੀ ਹੈ ਜੀ।
ਛੱਬੀ ਜ਼ਿਆਦਾ ਲੱਗਦੀ ਹੈ।
ਹਾਂ, ਛੱਬੀ ਲੱਗਦੀ ਹੈ ਜੀ।
ਕੋਈ ਮੰਨ ਕੇ ਚਲੋ ਹੋਰ ਵੈਰਾਈਟੀ ਜਿਵੇਂ ਪੀਲਾ ਪੂਸਾ, ਡੋਗਰ ਪੂਸਾ, ਇਹ ਜਿਹੀਆਂ ਵੈਰਾਈਟੀਆਂ ਇਹ ਨਹੀਂ ਲੱਗਦੀਆਂ ਜੀ?
ਨਹੀਂ, ਉਹ ਨਹੀਂ ਜੀ, ਉਹ ਤਾਂ ਫੇਲ ਹੈ ਸਾਰੀ ਹੁਣ।
ਊਸ਼ਾ ਤਾਂ ਬੰਦ ਹੀ ਹੋ ਗਈ।
ਊਸ਼ਾ ਤਾਂ ਜਮਾਂ ਹੀ ਬੰਦ ਹੈ ਜੀ, ਸਰਕਾਰ ਵੱਲੋਂ ਹੀ ਬੰਦ ਹੈ।
ਹਾਂਜੀ, ਸਰਕਾਰ ਦਾ ਹੀ ਬੰਦ ਆ।
ਹਾਂਜੀ,
ਜ਼ਿਆਦਾ ਛੱਬੀ ਇਕੱਤੀ ਲਾਉਂਦੇ ਆ ਜੀ।
ਇਕੱਤੀ ਨੂੰ ਵੀ ਬਿਮਾਰੀ ਬਹੁਤ ਹੈ ਜੀ ਐਤਕੀ, ਜੇ ਲਾਈ ਹੋਈ ਕਿਸੇ ਦੀ।
ਪਿਛਲੀ ਵਾਰੀ ਟੋਟਾ ਬਹੁਤ ਬਣਿਆ ਸੀ ਇਕੱਤੀ ਦਾ ਜੀ।
ਹਾਂ ਹਾਂ, ਟੋਟਾ ਬਣਿਆ ਜੀ,
ਟੋਟਾ ਕਹਿੰਦੇ ਕਣੀ ਇੰਨੀ ਜ਼ਿਆਦਾ ਨਿਕਲੀ ਪੱਖਿਆਂ ਦੇ ਵਿੱਚ, ਬਹੁਤ ਜ਼ਿਆਦਾ ਸੀ ਬਾਈ ਹਨਾ।
ਕਣੀ ਜ਼ਿਆਦਾ ਨਿਕਲੇ। ਹਾਂਜੀ ਹਾਂਜੀ ਹਾਂਜੀ,
ਤੇ ਬਾਈ ਜੀ ਨੇ ਬਹੁਤ ਬਹੁਤ ਵਧੀਆ ਗੱਲਾਂ ਕੀਤੀਆਂ, ਕਹਿੰਦੇ ਇੱਧਰ ਬਿਮਾਰੀ ਲੱਗਦੀ ਹੈ, ਬਾਕੀ ਖੰਨੇ ਵਾਲੇ ਪਾਸੇ ਕਾਫੀ ਜਿਹੜੇ ਕਿੱਲੇ ਨੁਕਸਾਨੇ ਗਏ ਆ ਬਾਈ ਹਨਾ।
ਨੁਕਸਾਨ ਹੈਗਾ ਜੀ। ਹਾਂ, ਨੁਕਸਾਨ
ਤੇ ਜਿਹੜੀ ਚੰਗੀ ਤਾਂ ਬਾਕੀ ਬਾਸਮਤੀ ਦਾ ਰੇਟ ਇੱਥੇ ਫਿਲਹਾਲ ਇਕੱਤੀ ਸੌ, ਔਨ ਐਵਰੇਜ ਤਿੰਨ ਹਜ਼ਾਰ ਦੇ ਨੇੜੇ ਤੇ ਜਿਹੜਾ ਰਿਹਾ ਜੀ।
ਤਿੰਨ ਕੁ ਹਜ਼ਾਰ ਦੇ ਲਗਭਗ ਹੈ ਜੀ।
ਠੀਕ ਹੈ ਬਾਈ ਜੀ, ਬਹੁਤ ਬਹੁਤ ਵਧੀਆ ਟਾਈਮ ਦਿੱਤਾ ਜੀ ਹਨਾ।
ਅੱਠ ਠੀਕ ਹੈ, ਠੀਕ ਹੈ ਜੀ।
ਠੀਕ ਹੈ ਬਾਈ ਜੀ, ਓਕੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ।
ਲਓ ਬਾਈ, ਬਾਕੀ ਤੁਹਾਨੂੰ ਇੱਧਰ ਮੰਡੀ ਦਾ ਮਾਹੌਲ ਵਿਖਾ ਦਿੰਨੇ ਆ। ਤੇ ਜਿਹੜੀ ਪੰਦਰਾਂ ਸੌ ਨੌ ਬਾਸਮਤੀ ਜਿਹੜੀ ਜ਼ਿਆਦਾ ਆਈ ਆ ਵੀਰੋ, ਆਏ ਮੰਡੀ ਦੇ ਵਿੱਚ ਹਲੇ ਨਾ ਮਾਲ ਘੱਟ ਆਉਂਦਾ ਫਿਲਹਾਲ। ਤੁਹਾਨੂੰ ਦੱਸ ਦਿੰਦੇ ਆ ਵੀ ਮਾਲ ਹਲੇ ਘੱਟ ਆਈ ਜਾਂਦਾ ਫਿਲਹਾਲ, ਪੰਦਰਾਂ ਸੌ ਨੌ ਬਾਸਮਤੀ ਜਿਹੜੀ ਜ਼ਿਆਦਾ ਆਈ ਜਾਂਦੀ ਹੈ ਜੀ। ਤੇ ਬਾਕੀ ਛੱਬੀ ਝੋਨਾ ਅੱਜ ਆਉਣ ਲੱਗਿਆ ਹਲੇ ਮੰਡੀ ਦੇ ਵਿੱਚ। ਸਰਕਾਰੀ ਖਰੀਦ ਜਿਹੜੀ ਇਹਦੀ ਆ ਵੀ ਸ਼ੁਰੂ ਹੋ ਚੁੱਕੀ ਆ, ਪਰ ਹਲੇ ਯਾਨੀ ਚੱਕਿਆ ਨਹੀਂ ਗਿਆ ਮਾਲ ਛੱਬੀ ਵਾਲਾ। ਫਿਲਹਾਲ ਦੇਖਦੇ ਆ ਇੱਕ ਦੋ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਸੁਧਾਰ ਹੁੰਦਾ ਕੋਈ ਮਾੜਾ ਮੋਟਾ ਤੇ ਛੱਬੀ ਝੋਨਾ ਦਾ ਵਿੱਚ ਹਨਾ, ਤੇ ਜਾਂ ਕੁਝ ਵੀ ਆ, ਤੇ ਕਦੋਂ ਮਾਲ ਚੱਕਿਆ ਜਾਂਦਾ ਫਿਲਹਾਲ ਲੱਗ ਜੂਗਾ ਪਤਾ ਇੱਕ ਦੋ ਦਿਨਾਂ ਦੇ ਵਿੱਚ। ਫਿਲਹਾਲ ਅੱਜ ਜਿਹੜੀ ਛੱਬੀ ਜਿਹੜੀ ਵੈਰਾਈਟੀ ਆ ਉਹ ਮੰਡੀ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੀ ਆ। ਫਿਲਹਾਲ ਜਿਹੜਾ ਰੇਟ ਜਿਹੜਾ ਪੰਦਰਾਂ ਸੌ ਨੂੰ ਬਾਸਮਤੀ ਦਾ ਜੀ ਉਹ ਅਠਾਈ ਸੌ, ਤਿੰਨ ਹਜ਼ਾਰ, ਇਕੱਤੀ ਸੌ ਬਸ ਟੌਪ ਦੀ ਕੁਆਲਿਟੀ ਜਿਹੜੀ ਰਹੀ ਹੈ।